ਪਰ ਰਮਨੀਕ ਸਿੰਘ ਪਹਿਲਾਂ ਇਹ ਉਹਨਾਂ ਨੇ ਹੋਲੇ ਮਹੱਲੇ ਤੇ ਵੀ ਇਕੱਠ ਸੱਦਿਆ ਸੀ। ਉੱਥੇ ਤਾਂ ਇਕੱਠ ਬਿਲਕੁਲ ਹੀ ਨਿਰਾਸ਼ਾਜਨਕ ਸੀ, ਇਕੱਠ ਹੋਇਆ ਹੀ ਨਹੀਂ ਸੀ ਕੋਈ। ਤੇ ਪਰ ਕੱਲ੍ਹ ਵਾਲਾ ਇਕੱਠ ਵੀ ਉਹ ਸੈਂਕੜਿਆਂ ਦੇ ਵਿੱਚ ਹੀ ਸੀ। ਪਰ ਜੇ ਤੁਸੀਂ ਵੱਧ ਤੋਂ ਵੱਧ ਵੀ ਰਿਆਇਤ ਕਰਨੀ ਹੋਵੇ, ਪੰਜ ਸੌ ਤੋਂ ਵੱਧ ਨਹੀਂ ਸੀ ਬੰਦਾ। ਪਰ ਉਹਦੇ ਚ ਚਿਹਰੇ ਸਾਰੇ ਸਾਰੇ ਕਿਹੜੇ? ਜਿਹੜੇ ਨਾਮੀ BJP ਦੇ ਬੂਟ ਚੱਟ, ਬਾਬਾ ਹਰਨਾਮ ਸਿੰਘ ਧੁੰਮਾ, ਜਿਹਦੇ ਬਾਰੇ ਅੱਜ ਕੋਈ ਵੀ ਰੌਲਾ ਨਹੀਂ, ਜਿਹੜਾ ਮਹਾਕੁੰਭ ਦੇ ਵਿੱਚ ਵੀ ਟੁੱਬੀ ਲਾਇਆ ਆ ਤੇ ਅਦਰਵਾਈਜ਼ ਵੀ ਮਹਾਰਾਸ਼ਟਰ ਦੇ ਵਿੱਚ ਉਹਨੇ ਓਪਨਲੀ BJP ਨਾਲ ਜਿਸ ਤਰ੍ਹਾਂ ਪੋਲੀਟੀਕਲੀ ਚੱਲਿਆ। ਦੂਜਾ ਕਾਲਕਾ, ਦਿੱਲੀ ਗੁਰਦੁਆਰਾ ਕਮੇਟੀ ਦਾ, ਉਹਦੇ ਬਾਰੇ ਕਿਸੇ ਨੂੰ ਕੋਈ ਰੌਲਾ ਨਹੀਂ। ਤੀਜਾ ਹਰਿਆਣੇ ਵਾਲੇ, ਜਿਹੜੀ ਉੱਥੋਂ ਦੀ ਗੁਰਦੁਆਰਾ ਕਮੇਟੀ ਹੈ, ਵੀ ਜਿਹੜੇ ਸਾਰੇ ਉਹਨਾਂ ਦੇ ਬੰਦੇ ਨੇ। ਸਾਰੇ ਚਿਹਰੇ ਤੁਸੀਂ ਕੱਲ੍ਹ ਵਾਲੇ ਉੱਥੇ ਦੇਖ ਲਓ ਇਸ ਕੈਂਪ ਦੇ ਵਿੱਚ, ਉਹ ਸੀ ਵੀ BJP ਦਾ, ਜਿਹਤੋਂ ਇਹ ਸਾਫ਼ ਪ੍ਰਭਾਵ ਬਣਦਾ ਸੀ ਵੀ BJP ਦੀ ਸਾਰੀ ਖੇਡ ਹੈ। ਹੁਣ ਇਹਦੇ ਨਾਲ ਲੋਕਾਂ ਦੀ ਜਿਹੜੀ ਹੈਗੀ ਹੈ ਦੁਬਿਧਾ ਹੋਰ ਵਧੀ ਹੈ ਵੀ ਪੱਚੀ ਸਾਲ ਹੋ ਗਏ ਸੀ ਬਾਦਲ ਕੇ BJP ਨਾਲ ਨਹੁੰ ਮਾਸ ਦਾ ਰਿਸ਼ਤਾ ਜਿਹਨੂੰ ਕਹਿੰਦੇ ਸੀਗੇ, ਜਿਵੇਂ ਇੰਨੇ ਘਿਓ ਖਿਚੜੀ ਹੋਏ ਸੀ।